Punjab ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਦਸਵੀਂ ਜਮਾਤ ਦੇ ਨਤੀਜਿਆਂ ਵਿੱਚ ਕੁੜੀਆਂ ਨੇ ਬਾਜੀ ਮਾਰੀ ਹੈ। ਪਹਿਲੀਆਂ ਦੋ ਪੋਜੀਸ਼ਨਾਂ ਤੇ ਲੁਧਿਆਣਾ ਦੀਆਂ ਧੀਆਂ ਦਾ ਕਬਜ਼ਾ ਹੈ ਤੇ ਤੀਜੀ ਪੋਜੀਸ਼ਨ ਅੰਮ੍ਰਿਤਸਰ ਦੀ ਧੀ ਨੇ ਮੱਲ ਲਈ ਹੈ। ਜੀ ਹਾਂ, ਲੁਧਿਆਣਾ ਦੀ ਅਦਿਤੀ ਪਹਿਲੇ ਸਥਾਨ ਤੇ, ਲੁਧਿਆਣਾ ਦੀ ਹੀ ਅਲੀਸ਼ਾ ਸ਼ਰਮਾ ਨੇ ਦੂਜਾ ਤੇ ਅੰਮ੍ਰਿਤਸਰ ਦੀ ਕਰਮਨਪ੍ਰੀਤ ਕੌਰ ਨੇ ਤੀਜਾ ਸਥਾਨ ਹਾਸਲ ਕੀਤਾ ਹੈ। ਬੱਚਿਆਂ ਦੀ ਇਸ ਕਾਮਯਾਬੀ ਤੇ ਅਧਿਆਪਕ ਤੇ ਮਾਪੇ ਬੇਹੱਦ ਖੁਸ਼ ਨੇ ਤੇ ਉਹਨਾਂ ਦੇ ਵੱਲੋਂ ਨੱਚ ਗਾ ਕੇ ਇਸ ਕਾਮਯਾਬੀ ਦਾ ਜਸ਼ਨ ਮਨਾਇਆ ਗਿਆ ਹੈ।
First position.
First position ਆਈ ਆ। ਇਹ ਕੀ ਕਹਿਣਾ ਚਾਹੋਗੇ ਆਪਣੇ ਪ੍ਰਿੰਸੀਪਲ ਨੂੰ, ਕਿਉਂਕਿ ਨਾਮ ਰੋਸ਼ਨ ਕੀਤਾ, ਔਰ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ thank you ਬਹੁਤ ਜ਼ਿਆਦਾ, ਉਹਨਾਂ ਦੇ ਕਾਰਨ ਹੀ ਅੱਜ ਮੈਂ ਇੱਥੇ ਹੈਗੀ ਹਾਂ ਤੇ ਬਹੁਤ ਜ਼ਿਆਦਾ ਖੁਸ਼ੀ।
ਫਿਊਚਰ ਦੇ ਵਿੱਚ ਕੀ ਸੋਚਿਆ, ਕੀ ਬਣਨਾ ਮਤਲਬ?
ਡਾਕਟਰ ਬਣਨਾ।
ਡਾਕਟਰ ਬਣਨਾ ਹੈ।
ਅੱਛਾ, ਕਿੰਨੀ ਕੁ ਮਿਹਨਤ ਲੱਗਦੀ ਸੀ, ਕਿੰਨਾ ਕੁ ਟਾਈਮ ਪੜ੍ਹਦੇ ਸੀ ਤੁਸੀਂ, ਪੜ੍ਹਾਈ ਨੂੰ ਕਿੰਨਾ ਸਮਾਂ ਦਿੰਦੇ ਸੀ?
ਇੱਕ ਵੱਜ ਜਾਂਦਾ ਸੀ ਜਾਂ ਪੂਰੀ ਰਾਤ ਕਦੇ ਕਦੇ ਲਾਉਂਦੇ ਸੀ, ਸਿਲੇਬਸ ਦੇ ਅਕੋਰਡਿੰਗ ਸੀ।
ਸਰ, ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਗੱਲ ਕਿ ਮੈਨੂੰ ਇਹ ਪੋਜੀਸ਼ਨ ਮਿਲੀ ਹੈ।
ਸਕੂਲ ਦਾ ਨਾਂ ਕੀ ਹੈ?
ਮੇਰੇ ਸਕੂਲ ਦਾ ਨਾਮ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਆ।
ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਸਾਰੇ Punjab ਦੇ ਵਿੱਚ ਤੁਹਾਡੇ ਸਕੂਲ ਦੇ ਤੁਹਾਡਾ ਪਹਿਲਾ ਤੀਸਰੇ ਨੰਬਰ ਤੇ ਪਹੁੰਚੇ, ਕਿਸ ਤਰ੍ਹਾਂ ਮਨ ਨੂੰ
ਸਭ ਬਹੁਤ ਹੀ ਵਧੀਆ ਲੱਗ ਰਿਹਾ ਹੈ, ਬੜੀ ਖੁਸ਼ੀ ਵਾਲੀ ਗੱਲ ਆ ਤੇ ਸਾਰੇ ਬਹੁਤ ਜ਼ਿਆਦਾ ਖੁਸ਼ ਨੇ।
ਸਭ ਤੋਂ ਜ਼ਿਆਦਾ ਮਿਹਨਤ ਕਿਹਦੀ ਹੈ?
ਇਹਦੇ ਵਿੱਚ ਸਭ ਤੋਂ ਵੱਧ ਮੇਰੇ ਸ- ਸਕੂਲ ਸਟਾਫ ਤੇ ਮੇਰੇ ਪੇਰੈਂਟਸ ਦਾ ਕੰਟਰੀਬਿਊਟ ਹੈ।
ਜਦੋਂ ਰਿਜ਼ਲਟ ਆਇਆ ਸਵੇਰੇ ਮਾਰਨਿੰਗ ਤੇ ਪਤਾ ਲੱਗਾ, ਖੁਸ਼ੀ ਕਿੰਨੀ ਹੋਈ?
ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਅਹ ਇੱਕ ਸਾਈਡ ਤੋਂ ਲੁਧਿਆਣੇ ਦੀ ਇੱਕ ਹੋਰ ਜਿਹੜੀ ਲੜਕੀ ਹੈਗੀ ਆ, ਤੁਹਾਡੇ ਨਾਲ ਮਿਲਦੇ ਜੁਲਦੇ ਅੰਕ ਨੇ, ਤਾਂ ਕੀ ਲੱਗਦਾ ਕਿ ਫਸਟ ਆਉਣ ਦਾ ਵੀ ਕਿਤੇ ਨਾ ਕਿਤੇ ਚਾਂਸ ਬਣਦਾ ਸੀਗਾ ਜਾਂ ਸੈਕੰਡ ਆਉਣ ਦਾ?
ਸੋ ਉਹ ਹੁਣ ਜਿਸ ਅਕੋਰਡਿੰਗ ਲਿਸਟ ਬਣਦੀ ਹੈ, ਉਸ ਅਕੋਰਡਿੰਗ ਮੈਨੂੰ ਮੇਰੀ ਪੋਜੀਸ਼ਨ ਮਿਲੀ ਹੈ।
ਜਿਸ ਤਰ੍ਹਾਂ ਬਾਕੀ ਬੱਚੇ ਸੋਸ਼ਲ ਮੀਡੀਆ ਦੇ ਮੋਬਾਈਲ ਵਗੈਰਾ ਕਾਫੀ ਵੇਖਦੇ, ਤੁਸੀਂ ਮੋਬਾਈਲ ਤੇ ਲੱਗੇ ਰਹਿੰਦੇ ਸੀ ਕਿ ਨਹੀਂ?
ਨਹੀਂ ਸਰ, ਮੇਰੇ ਕੋਲ ਮੇਰਾ ਮੋਬਾਈਲ ਨਹੀਂ ਹੈਗਾ ਤੇ ਨਾਲੇ ਮੈਂ ਕੋਈ ਸੋਸ਼ਲ ਮੀਡੀਆ ਨਹੀਂ ਯੂਜ਼ ਕਰਦੀ।
ਕਿਹੜੇ ਸਬਜੈਕਟ ਦੇ ਵਿੱਚੋਂ ਵੱਧ ਜਿਹੜੇ ਨੰਬਰ ਆਏ?
ਸਰ, ਅਜੇ ਮਾਰਕਸ ਲਿਸਟ ਨਹੀਂ ਮਿਲੀ ਹੈਗੀ, ਤੋਂ ਬਾਅਦ ਵਿੱਚ ਪਤਾ ਲੱਗੇਗਾ।
ਸਭ ਤੋਂ ਜ਼ਿਆਦਾ ਟਫ ਕਿਹੜਾ ਸਬਜੈਕਟ ਲੱਗਦਾ?
ਮੈਥ ਸਭ ਤੋਂ ਵਧੀਆ ਆ।
ਸਭ ਤੋਂ ਜ਼ਿਆਦਾ ਈਜ਼ੀ ਸਬਜੈਕਟ ਕਿਹੜਾ ਹੈ?
ਮੇਰੇ ਅਕੋਰਡਿੰਗ ਜਿਹੜਾ ਮੈਨ- ਮੈਨੂੰ ਪਸੰਦ ਆ, ਉਹੀ ਈਜ਼ੀ ਆ।
ਮੰਮੀ ਡੈਡੀ ਹੋਣਾ ਵੱਲੋਂ ਜਦੋਂ ਪਤਾ ਲੱਗਦਾ ਕਿ ਸਾਡੀ ਬੱਚੀ ਜਿਹੜੀ ਧੀ ਹੈ ਫਸਟ ਆਉਂਦੀ ਹੈ ਜਾਂ ਥਰਡ, ਤੀਸਰਾ ਸਥਾਨ ਹਾਸਲ ਕਰਦੀ, ਤਾਂ ਉਹਨਾਂ ਨੂੰ ਕਿਵੇਂ ਦਾ ਲੱਗਾ ਜੀ, ਖੁਸ਼ੀ ਕਿਵੇਂ ਹੋਈ?
ਉਹ ਬਹੁਤ ਜ਼ਿਆਦਾ ਖੁਸ਼ ਸੀਗੇ ਤੇ ਹੁਣ ਵੀ ਉਹ ਇੱਥੇ ਆਏ ਹੋਏ ਨੇ ਤੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੇ ਨੇ।
ਸਵੇਰ ਦੀਆਂ ਵਧਾਈਆਂ ਫਿਰ ਮਿਲ ਰਹੀਆਂ?
ਹਾਂਜੀ ਸਰ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਮਿਹਨਤ ਕਰਦੇ ਰਹੋ, ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਜ਼ਰੂਰ ਮਿਲੂਗਾ।